ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ custard cake. ਜੇ ਤੁਸੀਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਇੱਕ ਬਾਊਲ ਦੇ ਵਿੱਚ ਅਸੀਂ ਜਿਹੜਾ ਆ ਡੇਢ ਕੜਛੀ ਘਿਓ ਲੈ ਲੈਣਾ। ਤੁਸੀਂ ਚਾਹੋ ਤਾਂ ਇੱਥੇ ਰਿਫਾਈਨਡ ਆਇਲ ਵੀ ਲੈ ਸਕਦੇ ਆ। ਉਸ ਤੋਂ ਬਾਅਦ ਉਹਦੇ ਵਿੱਚ ਅੱਧੀ ਕੌਲੀ ਜਿਹੜੀ ਆ ਪੀਸੀ ਹੋਈ ਖੰਡ ਦੀ ਅਸੀਂ ਪਾ ਦੇਣੀ ਆ ਤੇ ਇਸ ਨੂੰ ਚੰਗੀ ਤਰ੍ਹਾਂ ਅਸੀਂ ਨਾ ਵਿਸਕਰ ਦੇ ਨਾਲ ਫੈਂਟ ਲੈਣਾ ਆ, ਤਾਂ ਜੋ ਜਿਹੜੀ ਖੰਡ ਤੇ ਸਾਡੀ ਜਿਹੜਾ ਘਿਓ ਆ ਚੰਗੀ ਤਰ੍ਹਾਂ ਇੱਕ ਸਾਰ ਮਿਲ ਜਾਵੇ ਤੇ ਇੱਕ ਵਧੀਆ ਬੈਟਰ ਬਣ ਜਾਵੇ। ਅਸੀਂ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਆ ਮਿਲਾ ਕੇ ਫੈਂਟ ਲੈਣਾ ਆ। ਜਿੰਨਾ ਅਸੀਂ ਵਧੀਆ ਇਸ ਨੂੰ ਫੈਂਟਾਂਗੇ, ਉਨਾ ਵਧੀਆ ਹੀ ਸਾਡਾ ਕੇਕ ਜਿਹੜਾ ਆ ਬਣ ਕੇ ਤਿਆਰ ਹੋਊਗਾ। custard cake ਜਿਹੜਾ ਆ ਬੱਚਿਆਂ ਦੀ ਫੇਵਰਟ ਡਿਸ਼ ਹੁੰਦੀ ਹੈ ਤੇ ਜਦੋਂ ਤੁਸੀਂ ਚਾਹੋ ਘਰ ਦੇ ਵਿੱਚ ਆਸਾਨੀ ਨਾਲ ਬਣਾ ਸਕਦੇ ਆ, ਬਾਜ਼ਾਰੋਂ ਲਿਆਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਇੱਧਰ ਸਾਡਾ ਜਿਹੜਾ ਮਿਸ਼ਰਣ ਆ ਚੰਗੀ ਤਰ੍ਹਾਂ ਦੇ ਨਾਲ ਫੈਂਟ ਹੋ ਗਿਆ ਆ ਤੇ ਹੁਣ ਅਸੀਂ ਜਿਹੜਾ ਆ ਇਹਦੇ ਵਿੱਚ ਐਡ ਕਰਾਂਗੇ custard ਪਾਊਡਰ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ custard ਪਾਊਡਰ ਜਿਹੜਾ ਅੱਧੀ ਕੜਛੀ ਐਡ ਕੀਤੀ। ਉਸ ਤੋਂ ਬਾਅਦ ਇੱਕ ਕੌਲੀ ਜਿਹੜੀ ਅਸੀਂ ਇਹਦੇ ਵਿੱਚ ਮੈਦਾ ਐਡ ਕਰ ਲੈਣਾ ਆ। ਇੱਥੇ ਅਸੀਂ ਛੋਟਾ ਚਮਚ ਜਿਹੜਾ ਆ ਬੇਕਿੰਗ ਪਾਊਡਰ ਦਾ ਐਡ ਕਰ ਲਵਾਂਗੇ ਤੇ ਉਸ ਤੋਂ ਇੱਕ ਵਟਾ ਚੌਥਾ ਹਿੱਸਾ ਜਿਹੜਾ ਆ ਉਹ ਅਸੀਂ ਮਿੱਠਾ ਸੋਡਾ ਇਹਦੇ ਵਿੱਚ ਪਾ ਲਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਛਾਣਨ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜਾ ਹੈ ਦੁੱਧ ਪਾਉਣਾ ਆ। ਦੁੱਧ ਅਸੀਂ ਇੱਥੇ ਅੱਧਾ ਗਲਾਸ ਯੂਜ਼ ਕਰ ਰਹੇ ਹਾਂ। ਦੁੱਧ ਪਾਉਣ ਤੋਂ ਬਾਅਦ ਅਸੀਂ ਵਿਸਕਰ ਦੀ ਸਹਾਇਤਾ ਦੇ ਨਾਲ ਇੱਕ ਸਾਰ ਇਸ ਨੂੰ ਜਿਹੜਾ ਆ ਮਿਲਾ ਲੈਣਾ ਆ। ਅਸੀਂ ਆਪਣੇ ਬੈਟਰ ਨੂੰ ਇੱਥੇ ਇੱਕ ਸਾਈਡ ਨੂੰ ਹੀ ਘੁਮਾਉਂਦੇ ਰਹਿਣਾ ਆ, ਕਿਉਂਕਿ ਇਹਦੇ ਵਿੱਚ ਜੇ ਅਸੀਂ ਇੱਕ ਸਾਈਡ ਨੂੰ ਘੁਮਾਵਾਂਗੇ ਤਾਂ ਬੈਟਰ ਜਿਹੜਾ ਸਾਡਾ ਵਧੀਆ ਬਣੂਗਾ ਤੇ ਇੱਕ ਸਮੂਥ ਬਣੂਗਾ। ਅਸੀਂ ਬੈਟਰ ਨੂੰ ਪੰਜ ਕੁ ਮਿੰਟ ਲਈ ਲਗਾਤਾਰ ਇਸੇ ਤਰ੍ਹਾਂ ਫੈਂਟਦੇ ਰਵਾਂਗੇ। ਅਸੀਂ ਜਿੰਨਾ ਵਧੀਆ ਇਸ ਨੂੰ ਫੈਂਟਾਂਗੇ, ਸਾਡਾ ਕੇਕ ਉਨਾ ਹੀ ਜ਼ਿਆਦਾ ਸੌਫਟ ਤੇ ਸਪੰਜੀ ਬਣੂਗਾ। ਸਾਡਾ ਜਿਹੜਾ ਬੈਟਰ ਆ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਗਾੜਾ ਹੋਣਾ ਚਾਹੀਦਾ ਆ, ਤਾਂ ਸਾਡਾ ਕੇਕ ਵਧੀਆ ਬਣ ਕੇ ਤਿਆਰ ਹੋਊਗਾ। ਸਾਡਾ ਬੈਟਰ ਬਿਲਕੁਲ ਰੈਡੀ ਹੋ ਗਿਆ ਆ। ਹੁਣ ਅਸੀਂ ਇੱਕ ਬਾਊਲ ਲੈ ਲਵਾਂਗੇ, ਉਹਦੇ ਵਿੱਚ ਅਸੀਂ ਜਿਹੜਾ ਹੈ ਥੋੜ੍ਹਾ ਜਿਹਾ ਤੇਲ ਗਰੀਸ ਕਰ ਲਿਆ ਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਆਪਣਾ ਬੈਟਰ ਪਾ ਦੇਵਾਂਗੇ ਤੇ ਬੈਟਰ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਹੁਣ ਅਸੀਂ ਬੈਟਰ ਦੇ ਵਿੱਚ ਆਪਣੇ ਕੱਟੇ ਹੋਏ ਬਦਾਮ ਪਾ ਲਵਾਂਗੇ। ਤੁਸੀਂ ਇੱਥੇ ਚਾਹੋ ਤਾਂ ਟੂਟੀ ਫਰੂਟੀ ਵੀ ਪਾ ਸਕਦੇ ਆ, ਅਸੀਂ ਇੱਥੇ ਪਰ ਬਦਾਮ ਪਾ ਰਹੇ ਹਾਂ। ਇਸ ਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਲੈਣਾ ਤਾਂ ਜੋ ਬਦਾਮ ਜਿਹੜੇ ਸਾਡੇ ਚੰਗੀ ਤਰ੍ਹਾਂ ਸੈੱਟ ਹੋ ਜਾਣ। ਦੂਸਰੀ ਸਾਈਡ ਇੱਕ ਬਰਤਨ ਅਸੀਂ ਜਿਹੜਾ ਲੈ ਲਿਆ ਆ, ਤਾਂ ਜੋ ਇਹਦੇ ਵਿੱਚ ਜਿਹੜਾ ਅਸੀਂ ਕੇਕ ਆਪਣਾ ਬੇਕ ਕਰ ਲਈਏ। ਇਹਦੇ ਵਿੱਚ ਅਸੀਂ ਇੱਕ ਸਟੈਂਡ ਰੱਖ ਲਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਇੱਕ ਕੌਲੀ ਰੱਖ ਕੇ ਉਹਦੇ ਉੱਪਰ ਜਿਹੜਾ ਹੈ ਢੱਕਣ ਦੇ ਕੇ ਇਸ ਨੂੰ ਪੰਜ ਸੱਤ ਮਿੰਟ ਦੇ ਲਈ ਪ੍ਰੀ ਹੀਟ ਕਰ ਲੈਣਾ ਆ। ਪ੍ਰੀ ਹੀਟ ਹੋਣ ਤੋਂ ਬਾਅਦ ਅਸੀਂ ਜਿਹੜਾ ਆਪਣਾ ਬੈਟਰ ਆ ਕੇਕ ਦਾ ਉਹ ਵਿੱਚ ਰੱਖ ਦੇਣਾ ਆ।
ਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਅਸੀਂ ਢੱਕ ਦੇਣਾ ਆ। ਅਸੀਂ ਇਸ ਨੂੰ ਇੱਥੇ ਪੈਂਤੀ ਚਾਲੀ ਮਿੰਟ ਦੇ ਲਈ ਬੇਕ ਕਰਾਂਗੇ। ਹੌਲੀ ਆਂਚ ਦੇ ਉੱਤੇ ਅਸੀਂ ਇਸ ਨੂੰ ਬੇਕ ਕਰਾਂਗੇ। ਚਾਲੀ ਕੁ ਮਿੰਟ ਬਾਅਦ ਕੇਕ ਸਾਡਾ ਜਿਹੜਾ ਆ ਬਣ ਕੇ ਬਿਲਕੁਲ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਆ ਕਿ ਸਾਡਾ ਕੇਕ ਕਿੰਨਾ ਵਧੀਆ ਬਣ ਕੇ ਰੈਡੀ ਹੋ ਗਿਆ। ਹੁਣ ਅਸੀਂ ਇਸ ਨੂੰ ਠੰਡਾ ਹੋਣ ਦੇ ਲਈ ਥੱਲੇ ਉਤਾਰ ਲਵਾਂਗੇ। ਠੰਡਾ ਹੋਣ ਤੋਂ ਬਾਅਦ ਅਸੀਂ ਇਸ ਨੂੰ ਇੱਕ ਚਾਕੂ ਦੀ ਸਹਾਇਤਾ ਦੇ ਨਾਲ ਸਾਰੀ ਚਾਰੋਂ ਸਾਈਡਾਂ ਦੇ ਉੱਤੋਂ ਘੁਮਾ ਕੇ ਕੱਟ ਲਵਾਂਗੇ। ਤੇ ਆਪਣੇ ਅਸੀਂ ਕਸਟਰਡ ਕੇਕ ਨੂੰ ਇੱਕ ਪਲੇਟ ਦੇ ਵਿੱਚ ਜਿਹੜਾ ਆ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਸਾਡਾ ਕਸਟਰਡ ਕੇਕ ਥੱਲਿਓਂ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਕੇਕ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਆ ਤੇ ਆਪਣੇ ਬੱਚਿਆਂ ਨੂੰ ਖਵਾ ਸਕਦੇ ਆ। ਹੁਣ ਅਸੀਂ ਚਾਕੂ ਦੇ ਨਾਲ ਕੇਕ ਨੂੰ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਕੇਕ ਕਿੰਨਾ ਜ਼ਿਆਦਾ ਸੌਫਟ ਬਣਿਆ ਹੈ ਤੇ ਸਪੰਜੀ ਬਣਿਆ ਹੈ। ਇਹ ਕੇਕ ਬਣਾਉਣ ਲਈ ਨਾ ਸਾਨੂੰ ਓਵਨ ਦੀ ਲੋੜ ਪਈ ਤੇ ਨਾ ਹੀ ਸਾਨੂੰ ਵਾਧੂ ਇਹਦੇ ਵਿੱਚ ਸਮਾਨ ਪਾਉਣਾ ਪਿਆ। ਸਾਡਾ ਕੇਕ ਬਣ ਕੇ ਬਿਲਕੁਲ ਰੈਡੀ ਹੋ ਗਿਆ ਹੈ ਖਾਣ ਦੇ ਲਈ। ਸਾਡਾ ਕੇਕ ਵਿੱਚੋਂ ਵੀ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ ਤੇ ਇੱਕਦਮ ਸੌਫਟ ਤੇ ਸਪੰਜੀ ਬਣਿਆ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਕੇਕ ਜ਼ਰੂਰ ਟਰਾਈ ਕਰਿਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਖਵਾਇਓ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਵੀਡੀਓ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਤੁਹਾਡਾ।